ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ। ਪਾਇ ਲਗਉ ਮੋਹਿ ਕਰਉ ਬੇਨਤੀ। ਕੋਊ ਸੰਤ ਮਿਲੈ ਬਡਭਾਗੀ। ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ। ਪਾਇ ਲਗਉ ਮੋਹਿ ਕਰਉ ਬੇਨਤੀ। ਕੋਊ ਸੰਤ ਮਿਲੈ ਬਡਭਾਗੀ। ਰਹਾਉ। ਮਨ ਅਰਪਉ ਧਨੁ ਰਾਖਉ ਆਗੈ। ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰਿ ਕਥਾ ਸੁਣਾਵੈ, ਅਨਦਿਨ ਫਿਰਉ ਤਿਸ ਪਿਛੈ ਬੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਿਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰਿ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਜਿਸ ਤਰ੍ਹਾਂ ਕੱਲ੍ਹ ਦੇ ਸ਼ਬਦ ਵਿੱਚ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਸੀ ਕਿ ਹੇ ਅਕਾਲ ਪੁਰਖ ਪਰਮੇਸ਼ਰ, ਮੈਂ ਤੇਰੇ ਚਰਨਾਂ ਵਿੱਚ ਆਇਆ ਹਾਂ, ਮੇਰੇ ਵਿੱਚ ਉਹ ਕੋਈ ਗੁਣ ਨਹੀਂ ਹੈ ਕਿ ਜਿਸ ਗੁਣਾਂ ਦੇ ਨਾਲ ਹੇ ਪਰਮੇਸ਼ਰ ਮੈਂ ਤੈਨੂੰ ਪ੍ਰਾਪਤ ਕਰ ਸਕਾਂ।
ਤੇ ਆਤਮਿਕ ਤੌਰ ਤੇ ਮੈਂ ਇੰਨਾ ਸੋਹਣਾ ਵੀ ਨਹੀਂ ਹਾਂ, ਮੇਰੀ ਕੋਈ ਅਕਲ ਵੀ ਨਹੀਂ ਹੈ, ਮੇਰੀ ਕੋਈ ਆਤਮਿਕ ਤਾਕਤ ਵੀ ਨਹੀਂ ਹੈ, ਪਰ ਇੰਨਾ ਅਹਿਸਾਸ ਹੋਇਆ ਹੈ ਕਿ ਮੈਂ ਬਹੁਤ ਜਨਮਾਂ ਤੋਂ ਆਪ ਜੀ ਤੋਂ ਵਿਛੜਿਆ ਹੋਇਆ। ਕਵਣ ਗੁਣ ਪ੍ਰਾਣ ਪਤ ਮਿਲੋ ਮੇਰੀ ਮਾਈ, ਰੂਪਹੀਣ ਬੁੱਧ ਬਲਹੀਨੀ ਮੋਹਿ ਪਰਦੇਸਣ ਦੂਰ ਤੇ ਆਈ। ਨਾਹਿਣ ਦਰਬ ਨਾ ਜੋਬਨ ਮਾਤੀ, ਮੋਹਿ ਅਨਾਥ ਕੀ ਕਰੋ ਸਮਾਈ। ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕਹੋ ਫਿਰਤ ਤਿਸਾਈ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਸਾਨੂੰ ਆਖਰ ਦੇ ਵਿੱਚ ਸਤਿਗੁਰੂ ਨੇ ਸਮਝਾਇਆ ਵੀ ਜਿਹਨੂੰ ਗੁਰੂ ਕੀ ਸੰਗਤ ਪ੍ਰਾਪਤ ਹੋ ਜਾਂਦੀ ਹੈ, ਜਿਹਨੂੰ ਗੁਰੂ ਦਾ ਸੰਗ ਪ੍ਰਾਪਤ ਹੋ ਜਾਂਦਾ ਹੈ, ਤੇ ਉਹਦੇ ਅੰਦਰ ਫਿਰ ਪ੍ਰੀਤ ਪੈਦਾ ਹੁੰਦੀ ਹੈ। ਉਹ ਕਿਹੜੀ ਪ੍ਰੀਤ ਹੈ? ਪ੍ਰਮਾਤਮਾ ਨੂੰ ਮਿਲਣ ਵਾਸਤੇ। ਕਿਉਂਕਿ ਜਦੋਂ ਅਸੀਂ ਸੰਗਤ ਕਰਦੇ ਹਾਂ, ਮਹਾਰਾਜ ਸ਼ਬਦ ਹੈ ਨਾ, ਕਹਿੰਦੇ ਸਾਧ ਸੰਗਤ ਬਿਨ ਭਾਉ ਨਹੀਂ ਉਪਜੇ। ਜਿੰਨੇ ਤੱਕ ਗੁਰੂ ਕਾ ਸੰਗ ਨਹੀਂ ਕਰਾਂਗੇ ਅੰਦਰ ਪਿਆਰ ਨਹੀਂ ਪੈਦਾ ਹੋ ਸਕਦਾ, ਤੇ ਪਿਆਰ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਕਹਿੰਦੇ ਜਦੋਂ ਅੰਦਰ ਪ੍ਰੀਤ ਪੈਦਾ ਹੁੰਦੀ ਹੈ ਨਾ, ਬਥੇਰੀਆਂ ਲੋਕਾਂ ਦੇ ਅੰਦਰ ਪ੍ਰੀਤਾਂ ਹਨ, ਪਰ ਜਿਹਨੂੰ ਪ੍ਰਮਾਤਮਾ ਦੇ ਮਿਲਾਪ ਦੀ ਪ੍ਰੀਤ ਪੈਦਾ ਹੋ ਜਾਂਦੀ। ਸਤਿਗੁਰੂ ਦੀ ਬਾਣੀ ਦੇ ਵਿੱਚ ਆਪਾਂ ਸੁਖਮਨੀ ਸਾਹਿਬ ਦੇ ਇੱਕ ਪਦਾ ਪੜ੍ਹਦੇ ਹਾਂ। ਮਹਾਰਾਜ ਕਹਿੰਦੇ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੂਖ ਮਿਟਾਵੈ, ਹਰ ਹਰ ਨਾਮ ਹਿਰਦੇ ਸਦ ਧਿਆਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗੇ ਹਉਮੈ ਸੋਰੇ, ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਪਰ ਕਹਿੰਦੇ ਜਿਹਦੇ ਅੰਦਰ ਪਿਆਸ ਪੈਦਾ ਹੋ ਜਾਂਦੀ ਹੈ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਇਹ ਬਹੁਤ ਵੱਡੀ ਪ੍ਰੀਤ ਹੈ। ਕਿਹੜੀ ਪ੍ਰੀਤ ਕਹਿੰਦੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਅੱਜ ਦੇ ਸ਼ਬਦ ਵਿੱਚ? ਮਹਾਰਾਜ ਕਹਿੰਦੇ ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ। ਆ ਮਨ ਦੇ ਨੰਨੇ ਨੂੰ ਸਿਹਾਰੀ ਆ, ਪ੍ਰੀਤ ਦੇ ਤੱਤੇ ਨੂੰ ਵੀ ਸਿਹਾਰੀ ਆ। ਮਨ ਦੇ ਵਿੱਚ ਪਰਮਾਤਮਾ ਨੂੰ ਮਿਲਣ ਵਾਸਤੇ ਪ੍ਰੀਤ ਪੈਦਾ ਹੋ, ਇਹ ਸਭ ਤੋਂ ਵੱਡੀ ਪ੍ਰੀਤ ਹੈ।
ਪ੍ਰੀਤ ਪ੍ਰੀਤ ਗੁਰੀਆ ਮੋਹਣ ਲਾਲਣਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੇ ਛਾੜ ਦੁਬਿਧਾ ਕੀ ਕੁਰੀਆ। ਇਹ ਸਭ ਤੋਂ ਵੱਡੀ ਪ੍ਰੀਤ ਹੈ। ਪਰ ਜਦੋਂ ਰੱਬ ਨਾਲ ਪ੍ਰੀਤ ਪੈਦਾ ਹੋਈ, ਕਬੀਰ ਸਾਹਿਬ ਕਹਿੰਦੇ ਲੋਕੀ ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਹੀ ਕੋਈ ਨਹੀਂ, ਉਹਨਾਂ ਨੇ ਆਖਿਆ ਵੀ ਕਿਹੜੇ ਕੰਮ ਲੱਗ ਗਏ। ਅੱਜ ਵੀ ਕਿਸੇ ਨੂੰ ਲਗਨ ਪੈਦਾ ਹੋ ਜਾਏ ਨਾ ਪਰਮਾਤਮਾ ਨੂੰ ਮਿਲਣ ਵਾਸਤੇ, ਜੇ ਕੋਈ ਚਾਓ ਜੀਵਨ ਦੇ ਵਿੱਚ ਪੈਦਾ ਕਰ ਲੈਂਦਾ ਤੇ ਉਹਨੂੰ ਹਟਾਉਣ ਵਾਲੇ ਵੀ ਬਹੁਤ ਹੁੰਦੇ ਆ, ਪਰਿਵਾਰ ਦੇ ਲੋਕ ਆ ਜਾਂਦੇ। ਕਹਿੰਦੇ ਕਬੀਰ ਲਾਗੀ ਪ੍ਰੀਤ ਸੁਜਾਨ ਸਿਉ ਵਰਜੇ ਲੋਗ ਅਜਾਣ। ਤੇ ਮੈਨੂੰ ਸਮਝ ਆ ਗਈ ਤਾਂ ਸਿਉ ਟੂਟੀ ਕਿਉਂ ਬਣੈ ਜਾਂ ਕੇ ਜੀ ਪ੍ਰਾਣ। ਬਾਬਾ ਫਰੀਦ ਸਾਹਿਬ ਨੇ ਤਾਂ ਹੋਰ ਅੱਗੇ ਸਾਨੂੰ ਸਮਝਾ ਦਿੱਤਾ। ਕਹਿੰਦੇ ਭਾਈ ਇਹ ਜਵਾਨੀ ਜਾਂਦੀ ਚਲੇ ਜਾਏ, ਪਰ ਮੇਰੀ ਪਰਮਾਤਮਾ ਨਾਲੋਂ ਪ੍ਰੀਤ ਨਾ ਟੁੱਟੇ। ਜੋਬਨ ਜਾਂਦੇ ਨਾ ਡਰਾਂ, ਜਾਂ ਸਹ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਤੇ ਜਿਹਨੂੰ ਪ੍ਰੀਤ ਹੁੰਦੀ ਹੈ ਨਾ, ਤੇ ਦੂਸਰਾ ਸ਼ਬਦ ਹੈ ਪ੍ਰਤੀਤ, ਉਹਦੇ ਅੰਦਰ ਸ਼ਰਧਾ ਬਣਦੀ ਹੈ। ਜੇ ਸਤਿਗੁਰ ਦੇ ਪ੍ਰਤੀ ਪ੍ਰੀਤ ਨਹੀਂ ਹੈ ਨਾ, ਮਹਾਰਾਜ ਜੀ ਦੇ ਬਚਨ ਪੜ੍ਹਦੇ ਸੁਣਦੇ ਆਪਾਂ, ਕਹਿੰਦੇ ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁਖ ਨਾ ਉਪਜੈ ਭਾਵੇਂ 100 ਗੇੜਾ ਆਬੂ ਜਾਓ। ਭਾਵੇਂ ਅਸੀਂ ਸੈਂਕੜੇ ਵਾਰ ਆ ਕੇ ਚਲੇ ਜਾਈਏ, ਜਿੰਨੇ ਤੱਕ ਅੰਦਰ ਸ਼ਰਧਾ ਪੈਦਾ ਨਾ ਹੋਈ, ਸ਼ਰਧਾ ਪੈਦਾ ਹੋਏਗੀ ਪ੍ਰੀਤ ਦੇ ਨਾਲ, ਤੇ ਪ੍ਰੀਤ ਪ੍ਰਤੀਤ ਬਣ ਜਾਏਗੀ। ਤੇ ਜਿਹਦੇ ਅੰਦਰ ਪ੍ਰੀਤ ਬਣ ਗਈ, ਜਿਹਦੇ ਅੰਦਰ ਸ਼ਰਧਾ ਬਣ ਗਈ, ਤੇ ਉਹ ਅਰਦਾਸ ਕਰੇਗਾ, ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਮੇਰੇ ਮਨ ਦੇ ਵਿੱਚ ਪ੍ਰੀਤ ਹੈ। ਤੇ ਜਿਹੜੀਆਂ ਝੂਠੀਆਂ ਪ੍ਰੀਤਾਂ ਹੁੰਦੀਆਂ ਨਾ, ਉਹਦਾ ਵੀ ਬਿਆਨ ਗੁਰੂ ਮਹਾਰਾਜ ਨੇ ਕੀਤਾ। ਕਹਿੰਦੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਸੰਸਾਰ ਦੀ ਪ੍ਰੀਤ ਝੂਠੀ ਆ, ਜਿਸ ਪ੍ਰੀਤ ਨਾਲ ਲਾ ਕੇ ਰੱਬ ਨੂੰ ਭੁੱਲ ਜਾਏ। ਇਹ ਨਹੀਂ ਆਖਿਆ ਕਿ ਸੰਸਾਰ ਨੂੰ ਛੱਡ ਦਿਓ, ਸੰਸਾਰ ਨਾਲ ਵੀ ਪਿਆਰ ਕਰੋ, ਪਰ ਸੱਚੀ ਪ੍ਰੀਤ ਜਿਹੜੀ ਹੈ, ਪ੍ਰੀਤ ਪ੍ਰੀਤ ਗੁਰੀਆ ਮੋਹਣ ਲਾਲਣਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨ ਛਾੜ ਦੁਬਿਧਾ ਕੀ ਕੂਰੀ। ਹੁਣ ਜਿਹੜੀਆਂ ਸੰਸਾਰ ਦੇ ਵਿੱਚ ਜਿਹਦੀਆਂ ਉਦਾਹਰਨਾਂ ਗੁਰੂ ਮਹਾਰਾਜ ਨੇ ਜੀਵ ਜੰਤੂਆਂ ਦੀਆਂ ਵੀ ਬਾਣੀ ਵਿੱਚ ਦਿੱਤੀਆਂ ਨਾ, ਉਹ ਪ੍ਰੀਤ ਜਿਹੜੀ ਇੱਕ ਤਰਫਾ ਹੈ। ਕਹਿੰਦੇ ਜਿੱਦਾਂ ਮੱਛੀ ਹੁੰਦੀ ਹੈ ਨਾ, ਮੱਛੀ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ, ਉਹਦੀ ਪ੍ਰੀਤ ਆ ਪਾਣੀ ਨਾਲ।
ਕਹਿੰਦੇ ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ। ਉਹ ਪਾਣੀ ਤੋਂ ਬਗੈਰ ਨਹੀਂ ਰਹਿ ਸਕਦਾ, ਉਹਦਾ ਜੀਵਨ ਹੈ, ਉਹਦੀ ਪ੍ਰੀਤ ਹੈ ਪਾਣੀ ਦੇ ਨਾਲ। ਕਿੰਨੀਆਂ ਉਦਾਹਰਨਾਂ ਸਤਿਗੁਰ ਨੇ ਦਿੱਤੀਆਂ। ਕਹਿੰਦੇ ਮੀਨ ਪਕਰ ਫਾਕੇ ਔਰ ਕਾਟੇ ਔਰ ਆਂਧ ਕੀਓ ਬਾਣੀ, ਖੰਡ ਖੰਡ ਕਰ ਭੋਜਨ ਕੀਨੋ ਤਉ ਨਾ ਵਿਸਰਿਓ ਪਾਣੀ। ਤੇ ਇੰਨੀ ਪ੍ਰੀਤ ਹੈ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੈ, ਬੂੰਦ ਬਿਹੂਣਾ ਚਾਤਰਕੋਂ ਕਿਉ ਕਰ ਤ੍ਰਿਪਤਾਵੈ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਸਾਡੇ ਅੰਦਰ ਸਵਾਲ ਪੈਦਾ ਹੋਣੇ ਚਾਹੀਦੇ ਆ। ਜੇ ਸਵਾਲ ਪੈਦਾ ਹੁੰਦੇ ਸਾਨੂੰ ਕੋਈ ਸਮਝ ਲੱਗ ਰਹੀ ਹੈ। ਕੱਲ੍ਹ ਮੈਨੂੰ ਸਵਾਲ ਕੀਤਾ ਸੀ, ਕਹਿੰਦੇ ਚਾਤਰਕ ਕੀ ਹੁੰਦਾ, ਪਪੀਆ ਕੀ ਹੁੰਦਾ, ਆਪਾਂ ਬਾਣੀ ਵਿੱਚ ਪੜ੍ਹਦੇ। ਹੁਣ ਚਾਤਰਕ ਜਿਹੜਾ ਹੈ ਨਾ, ਪਪੀਆ ਜਿਹਨੂੰ ਕਹਿੰਦੇ ਆ, ਬਬੀਆ ਵੀ ਕਿਹਾ ਬਾਣੀ ਦੇ ਵਿੱਚ, ਤੇ ਉਹਦੇ ਗਲੇ ਦੇ ਵਿੱਚ ਛੇਕ ਹੁੰਦਾ, ਉਹ ਪਾਣੀ ਪੀਂਦਾ ਤੇ ਨਿਕਲ ਜਾਂਦਾ। ਉਹ ਫਿਰ ਸਵਾਤੀ ਬੂੰਦ ਵਾਸਤੇ ਤੜਫਦਾ, ਜਦੋਂ ਬਰਸਾਤ ਹੁੰਦੀ ਨਾ, ਉਹਦਿਆਂ ਬੂੰਦਾਂ ਵਾਸਤੇ ਤੜਫਦਾ। ਚਾਤਰਕ ਚਿਤਵਤ ਵਰਸਤ ਮੇਘ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰੋ, ਹਰ ਪ੍ਰੇਮ ਭਗਤ ਕੋ ਨੇਹ। ਬੂੰਦ ਬਿਹੂਣਾ ਚਾਤਰਕੋਂ ਕਿਉ ਕਰ ਤ੍ਰਿਪਤਾਵੈ, ਨਾਦ ਕੁਰੰਕੇ ਵੇਧਿਆ ਸਨਮੁਖ ਉੱਠ ਧਾਵੈ। ਉਹ ਜਿਹੜਾ ਹਿਰਨ ਫੜਦੇ ਨਾ ਹਿਰਨ, ਉਹਨੂੰ ਇੱਕੋ ਹੀ ਪ੍ਰੀਤ ਹੈ, ਉਹਨੂੰ ਸੁਣਨ ਦਾ ਚਸਕਾ ਹੈ। ਜਿਹੜੇ ਉਹਨੂੰ ਫੜਦੇ ਨਾ, ਹਿਰਨ ਦੀ ਸਪੀਡ ਬਹੁਤ ਹੁੰਦੀ। ਇੱਕ ਉਹ ਸਾਜ਼ ਬਣਾਇਆ ਜਾਂਦਾ ਜਿਹਨੂੰ ਕੰਡਾ ਹੇੜਾ ਕਹਿੰਦੇ ਆ, ਉਹ ਵਜਾਇਆ ਜਾਂਦਾ ਹੈ ਆਮ ਕਰਕੇ ਪੂਰਨਮਾਸ਼ੀ ਦੀ ਰਾਤ ਨੂੰ, ਕਿਉਂਕਿ ਦਿਖਦਾ ਹੁੰਦਾ ਸੀ, ਤੇ ਉਹਨੂੰ ਵਜਾਉਂਦੇ ਸਨ ਤੇ ਉਹ ਹਿਰਨ ਭੱਜਦੀ ਆਉਂਦੀ। ਨਾਦ ਕੁਰੰਕੇ ਵਿਧਿਆ ਸਨਮੁਖ ਉੱਠ ਧਾਵੈ, ਦੌੜ ਕੇ ਆਉਂਦੀ। ਇਸੇ ਤਰ੍ਹਾਂ ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਮਧਾਵੈ। ਜਿਹੜੇ ਭਵਰੇ ਹੁੰਦੇ ਨਾ, ਭੌਰੇ ਜਿਹੜੇ ਆ, ਉਹ ਫੁੱਲਾਂ ਦੀ ਸੁਗੰਧੀ ਦੇ ਉੱਪਰ ਹੀ ਮਰ ਜਾਂਦੇ ਆ। ਕਦੇ ਦੇਖੋ ਜਾ ਕੇ, ਆ ਫੁੱਲ ਆਉਂਦੇ ਨਾ ਕਮਲ ਦੇ ਫੁੱਲਾਂ ਦੇ ਵਿੱਚ, ਉਹ ਵਿੱਚ ਸਿਮਟ ਜਾਂਦੇ, ਮਰ ਜਾਂਦੇ, ਉਡਾਰੀ ਭੁੱਲ ਜਾਂਦੇ ਆ। ਭਵਰ ਲੋਭੀ ਕੁਸਮ ਬਾਸਕਾ ਮਿਲ ਆਪ ਵਧਾਵੇ। ਇਸੇ ਤਰ੍ਹਾਂ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਇਸੇ ਤਰ੍ਹਾਂ ਪ੍ਰਭੂ ਦੇ ਜਿਹੜੇ ਪਿਆਰੇ ਆ ਨਾ, ਉਹਨਾਂ ਦੇ ਅੰਦਰ ਪਿਆਸ ਹੈ, ਉਹਨਾਂ ਦੇ ਅੰਦਰ ਪ੍ਰੀਤ ਹੈ। ਉਹ ਜਦੋਂ ਗੁਰੂ ਦੇ ਦਰਸ਼ਨ ਕਰਦੇ ਆ, ਗੁਰੂ ਦੀ ਸੰਗਤ ਕਰਦੇ ਆ, ਤੇ ਉਹ ਰੱਜ ਜਾਂਦੇ ਆ, ਉਹਨਾਂ ਨੂੰ ਸੰਤੁਸ਼ਟੀ ਹੋ ਜਾਂਦੀ ਹੈ, ਤ੍ਰਿਪਤੀ ਹੋ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਤਿਉ ਸੰਤ ਜਨਾ ਹਰ ਪ੍ਰੀਤ ਹੈ ਦੇਖ ਦਰਸ ਅਗਾਵੈ। ਜੋ ਮੈਂ ਬੇਨਤੀ ਕਰ ਰਿਹਾ ਸੀ, ਇੱਕ ਤਾਂ ਪ੍ਰੀਤ ਸੱਚੀ ਦੱਸੀ ਉਹ ਪਰਮਾਤਮਾ ਦੀ, ਝੂਠੀ ਪ੍ਰੀਤ ਸੰਸਾਰ ਦੀ ਹੈ। ਕਹਿੰਦੇ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ।
ਉਹ ਪ੍ਰਮਾਤਮਾ ਦੀ ਪ੍ਰੀਤ ਜਿਹੜੀ ਹੈ ਉਹ ਸੱਚੀ ਹੈ। ਤੇ ਅੰਦਰ ਜਦੋਂ ਪੈਦਾ ਹੋ ਜਾਏ ਨਾ ਪ੍ਰੀਤ, ਪਿਆਰ ਪੈਦਾ ਹੋ, ਜਿਸ ਤਰ੍ਹਾਂ ਆਪ ਜੀ ਦੇ ਅੰਦਰ ਪਿਆਰ ਹੈ, ਜਦੋਂ ਸਮਾਂ ਆਉਂਦਾ ਤੇ ਆਪਣੇ ਆਪ ਹੀ ਅੰਦਰੋਂ ਹਲੂਣਾ ਆਉਂਦਾ ਹੈ, ਆਪਣੇ ਆਪ ਕਦਮ ਚੱਲਦੇ ਆ ਆਪਣੇ ਆਪ। ਤੇ ਸਤਿਗੁਰੂ ਕਹਿੰਦੇ ਜਿਹਦੇ ਅੰਦਰ ਪਿਆਰ ਪੈਦਾ ਹੋ ਜਾਏ, ਪ੍ਰੀਤ ਪੈਦਾ ਹੋ ਜਾਏ, ਤੇ ਪਿਆਰ ਤੋਂ ਬਿਨਾਂ, ਪ੍ਰੀਤ ਤੋਂ ਬਿਨਾਂ ਕੁਛ ਵੀ ਨਹੀਂ ਹੈ। ਤੇ ਪ੍ਰੀਤ ਕਾਹਦੇ ਵਾਸਤੇ ਪੈਦਾ ਹੋਈ? ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ। ਪਰਮਾਤਮਾ ਨੂੰ ਮਿਲਣ ਵਾਸਤੇ ਅੰਦਰ ਪ੍ਰੀਤ ਪੈਦਾ ਹੋ ਗਈ। ਪਾਏ ਲਗੋ ਮੋਹਿ ਕਰੋ ਬੇਨਤੀ। ਵੈਸੇ ਸ਼ਬਦ ਤਾਂ ਪਾਏ ਆ, ਪੜ੍ਹਨਾ ਅਸੀਂ ਪਾਏ ਆ, ਅਰਥ ਵੀ ਇਹਦਾ ਪਾਏ ਕਰਾਂਗੇ ਪੈਰ, ਚਰਨ, ਕਿਉਂਕਿ ਪ੍ਰਭੂ ਦਾ ਪਿਆਰਾ ਕੋਈ ਮਿਲ ਜਾਏ। ਪਾਏ ਲਗੋ ਮੋਹਿ ਕਰੋ ਬੇਨਤੀ, ਕਉ ਸੰਤ ਮਿਲੇ ਬੜ ਭਾਗੀ। ਕੋਈ ਵੱਡੇ ਭਾਗਾਂ ਨਾਲ ਕੋਈ ਪ੍ਰਭੂ ਦਾ ਪਿਆਰਾ ਮਿਲ ਜਾਏ, ਤੇ ਜਿਹਨੇ ਨਾਲ ਮਿਲ ਕੇ ਜਿਹੜੀ ਅੰਦਰ ਪ੍ਰੀਤ ਪੈਦਾ ਹੋਈ ਹੈ ਨਾ, ਦੇਖੋ ਕਿੰਨੀ ਪ੍ਰੀਤ ਹੈ। ਜਿਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਕੋਈ ਆਣ ਮਿਲਾਵੈ ਮੇਰਾ ਪ੍ਰੀਤਮ ਪਿਆਰਾ ਹਉ ਤਿਸ ਪੈ ਆਪ ਬਚਾਈ। ਦਰਸ਼ਨ ਹਰ ਦੇਖਣ ਕੇ ਤਾਈ, ਕਿਰਪਾ ਕਰੇ ਤਾਂ ਸਤਿਗੁਰ ਮੇਲੈ ਹਰ ਹਰ ਨਾਮ ਧਿਆਈ। ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਵੀ ਤੁਝੇ ਧਿਆਈ। ਜੇ ਭੁਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਧੰਨ ਗੁਰੂ ਰਾਮਦਾਸ ਦੀ ਪ੍ਰੀਤ, ਗੁਰੂ ਅਮਰਦਾਸ ਮਹਾਰਾਜ ਨੇ ਕਿੰਨੀ ਪ੍ਰੀਤ ਹੈ। ਜੇ ਆਪਾਂ ਬਾਣੀ ਤੋਂ ਵਿੱਚ ਆਰੰਭ ਤੋਂ ਦੇਖਦੇ ਹਾਂ ਨਾ, ਹੁਣ ਗੁਰੂ ਨਾਨਕ ਸਾਹਿਬ ਦੀ ਸੰਗਤ ਕਰਦੇ ਭਾਈ ਲਹਿਣਾ ਜੀ, ਕਿੰਨੀ ਪ੍ਰੀਤ ਹੈ। ਫਿਰ ਜਦੋਂ ਵੇਲੇ ਬਾਣੀ ਉਚਾਰਨ ਕੀਤੀ ਨਾ ਗੁਰੂ ਅੰਗਦ ਦੇਵ ਬਣ ਕੇ ਭਾਈ ਲਹਿਣਾ ਜੀ ਨੇ, ਸਭ ਤੋਂ ਪਹਿਲਾ ਸ਼ਲੋਕ ਹੈ ਗੁਰੂ ਅੰਗਦ ਦੇਵ ਜੀ ਦਾ। ਕਹਿੰਦੇ ਜਿਸ ਪਿਆਰੇ ਸੋ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾਂ ਕੇ ਪਾਛੇ ਜੀਵਨ। ਕਿ ਇੰਨਾ ਪਿਆਰ ਹੋਣਾ ਚਾਹੀਦਾ, ਇੰਨੀ ਪ੍ਰੀਤ ਹੋਣੀ ਚਾਹੀਦੀ। ਉਹ ਪ੍ਰੀਤ ਤਾਂ ਮੱਛੀ ਕਰਦੀ ਆ, ਡੱਡੂ ਵੀ ਕਰਦਾ, ਪਾਣੀ ਵਿੱਚ ਹੀ ਰਹਿੰਦਾ ਨਾ। ਤੇ ਮੱਛੀ ਪਾਣੀ ਤੋਂ ਬਗੈਰ ਰਹਿ ਨਹੀਂ ਸਕਦੀ, ਉਹ ਤੜਫ ਤੜਫ ਕੇ ਮਰ ਜਾਂਦੀ, ਤੇ ਡੱਡੂ ਖੁਸ਼ਕੀ ਵਿੱਚ ਵੀ ਰਹਿ ਲੈਂਦਾ ਵੀ ਚਲੋ ਕੋਈ ਨਹੀਂ, ਐਤਵਾਰ ਚਲੇ ਜਾਵਾਂਗੇ, ਸੰਗਰਾਂਦ ਨੂੰ ਗੁਰਦੁਆਰੇ ਚਲੇ ਜਾਵਾਂਗੇ, ਗੁਰਪੁਰਬ ਤੇ ਚਲੇ ਜਾਵਾਂਗੇ। ਉਹ ਰਹਿ ਲੈਂਦਾ, ਖੁਸ਼ਕੀ 'ਚ ਵੀ ਰਹਿ ਲੈਂਦਾ, ਪਾਠ ਕਰ ਲਿਆ, ਨਾ ਵੀ ਕੀਤਾ ਤਾਂ ਵੀ ਸਰ ਗਿਆ। ਪਰ ਜਿਨ੍ਹਾਂ ਦਾ ਪਿਆਰ ਬਣ ਜਾਂਦਾ ਨਾ, ਉਹ ਨਹੀਂ ਰਹਿ ਸਕਦੇ, ਉਹਨਾਂ ਦੇ ਅੰਦਰ ਤੜਫ ਹੁੰਦੀ ਹੈ। ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ। ਮੈਂ ਬੇਨਤੀ ਕਰ ਰਿਹਾ ਸੀ, ਗੁਰੂ ਅਮਰਦਾਸ ਜੀ ਦੀ ਸੰਗਤ ਵਿੱਚ ਰਾਮਦਾਸ ਮਹਾਰਾਜ ਜੀ ਆ, ਮਹਾਰਾਜ ਜੀ ਨੇ ਆਖਿਆ, ਕਹਿੰਦੇ ਥੜੇ ਤਿਆਰ ਕਰੋ। ਉਹਨਾਂ ਦੇ ਵੱਡੇ ਜਿਹੜੇ ਸਾਂਢੂ ਸਨ ਰਾਮਦਾਸ ਜੀ ਦੇ, ਭਾਈ ਰਾਮਾ ਜੀ, ਬੀਬੀ ਦਾਨੀ ਜੀ ਦੇ ਪਤੀ, ਮਹਾਰਾਜ ਨੇ ਆਖਿਆ ਵੀ ਇਦਾਂ ਦੇ ਥੜੇ ਦੋ ਤਿਆਰ ਕਰਨੇ ਆ, ਦੋਨਾਂ ਨੇ ਤਿਆਰ ਕਰਨੇ ਆ। ਤੇ ਉਹ ਸਾਰੀ ਦਿਹਾੜੀ ਥੜੇ ਤਿਆਰ ਕੀਤੇ। ਸ਼ਾਮ ਨੂੰ ਗੁਰੂ ਅਮਰਦਾਸ ਮਹਾਰਾਜ ਆਏ, ਕਹਿੰਦੇ ਵੀ ਥੜੇ ਜਿਹੜੇ ਆ ਨਾ ਮੇਰੀ ਮਰਜ਼ੀ ਦੇ ਮੁਤਾਬਕ ਨਹੀਂ ਬਣੇ, ਇਹਨਾਂ ਨੂੰ ਢਾਹ ਦਿਓ। ਢਾਹ ਦਿੱਤੇ। ਦੂਸਰੇ ਦਿਨ ਫੇਰ ਥੜੇ ਤਿਆਰ ਕੀਤੇ, ਮਹਾਰਾਜ ਆਏ ਤੇ ਦੋਨੇ ਥੜੇ ਫੇਰ ਢਵਾ ਦਿੱਤੇ। ਤੀਸਰੇ ਚੌਥੇ ਦਿਨ ਤਾਂ ਰਾਮਾ ਜੀ ਤਾਂ ਫਿਰ ਔਖੇ ਜਿਹੇ ਹੋ ਗਏ। ਮਹਾਰਾਜ ਜੀ ਤੁਹਾਨੂੰ ਪਤਾ ਨਹੀਂ ਲੱਗਦਾ, ਤੁਸੀਂ ਕੀ ਕਹਿ ਕੇ ਜਾਂਦੇ ਹੋ, ਤੁਸੀਂ ਜੋ ਕਹਿੰਦੇ ਹੋ ਤੁਸੀਂ ਸ਼ਾਮ ਨੂੰ ਭੁੱਲ ਜਾਂਦੇ ਹੋ, ਵੀ ਸਾਡੇ ਤੋਂ ਤਾਂ ਨਹੀਂ ਬਣਦੇ। ਪਰ ਰਾਮਦਾਸ ਜੀ ਨੇ ਨਹੀਂ ਕਿਹਾ ਸੀ। ਤੇ ਪੰਜਵੇਂ ਦਿਨ ਰਾਮਦਾਸ ਜੀ ਨੇ ਥੜਾ ਤਿਆਰ ਕੀਤਾ। ਮਹਾਰਾਜ ਕਹਿੰਦੇ ਥੜਾ ਢਾਹ ਦੇ, ਚੰਗਾ ਨਹੀਂ ਬਣਿਆ। ਮਹਾਰਾਜ ਕਹਿੰਦਾ ਮੇਰੇ ਕੋਲ ਨਹੀਂ ਬਣ ਸਕਦਾ। ਕਹਿੰਦੇ ਕਿਉਂ ਨਹੀਂ ਬਣ ਸਕਦਾ? ਮਹਾਰਾਜ ਜੋ ਤੁਸੀਂ ਚਾਹੁੰਦੇ ਹੋ ਨਾ ਉਹ ਮੈਂ ਨਹੀਂ ਬਣਾ ਸਕਦਾ, ਮੇਰੀ ਥੋੜ੍ਹੇ ਮਜਾਲ, ਸਾਰੀ ਜ਼ਿੰਦਗੀ ਵੀ ਕਹੋਗੇ ਨਾ ਥੜੇ ਬਣਾ ਦੇ, ਸਾਰੀ ਜ਼ਿੰਦਗੀ ਬਣਾਉਂਦਾ ਰਹਾਂ। ਇਹ ਸੀ ਪ੍ਰੀਤ, ਅੰਦਰੋਂ ਪਿਆਰ ਸੀ। ਉਹ ਕਿਹੜਾ ਥੜਾ ਤਿਆਰ ਕਰਨਾ ਸੀ? ਜਿੱਥੇ ਸਤਿਗੁਰ ਨੇ ਬੈਠਣਾ ਸੀ, ਜਿੱਥੇ ਸਤਿਗੁਰ ਨੇ ਬਿਰਾਜਮਾਨ ਹੋਣਾ ਸੀ। ਗੱਲ ਤਾਂ ਹੁਕਮ ਦੀ ਸੀ ਨਾ। ਹੁਕਮ ਮੰਨਿਆ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ, ਖਸਮੇ ਭਾਵੇ ਸੋ ਕਰੇ ਮਨੋਂ ਚਿੰਦਿਆ ਸੋ ਫਲ ਪਾਇਸੀ, ਤਾਂ ਦਰਗਾਹ ਪੈਂਦਾ ਜਾਇਸੀ। ਜੋ ਗੁਰੂ ਨੇ ਆਖਿਆ ਉਹ ਪ੍ਰੀਤ ਹੈ, ਸੱਚੀ ਪ੍ਰੀਤ ਸੀ। ਪ੍ਰੀਤ ਸੀ ਨਾ ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ। ਆ ਪ੍ਰੀਤ ਕਿੰਨੀ ਪ੍ਰੀਤ ਹੋਵੇਗੀ, ਕੌਣ ਮਰਦਾ ਹੈ? ਉਹ ਇੱਕ ਕਹਾਵਤ ਸੁਣੀ ਨਾ ਆਪ ਜੀ ਨੇ, ਨਾ ਤਿੰਨਾਂ ਵਿੱਚ ਨਾ 13 ਵਿੱਚ, ਭੱਜ ਗਏ ਸੀ ਨਾ 13। ਈਸਾ ਮਸੀਹ ਨੂੰ ਜਿਸ ਵੇਲੇ ਆਖਰੀ ਸਮੇਂ ਵਿੱਚ ਉਹ ਛੱਡ ਕੇ ਭੱਜ ਗਏ 13 ਦੇ 13। ਉਹ ਇੰਨੀ ਨਫ਼ਰਤ ਕਰਦੇ ਆ ਅੰਗਰੇਜ਼ ਜਿਹੜੇ 13 ਨੰਬਰ ਤੋਂ। ਆ ਬਾਹਰਲੇ ਦੇਸ਼ਾਂ ਵਿੱਚ ਕੀ ਆ, ਤੁਸੀਂ ਚੰਡੀਗੜ੍ਹ ਚਲੇ ਜਾਓ, 13 ਨੰਬਰ ਸੈਕਟਰ ਨਹੀਂ ਹੈ ਉਹਨਾਂ ਦੇ। ਜਿਹੜੇ ਦੇਸ਼ਾਂ ਦੇ ਵਿੱਚ ਹੋਟਲਾਂ ਦੇ ਵਿੱਚ 13 ਨੰਬਰ ਰੂਮ ਨਹੀਂ ਮਿਲੇਗਾ, ਉਹ ਇੰਨੀ ਨਫ਼ਰਤ ਕਰਦੇ ਆ। ਤੇ ਕਹਿੰਦੇ ਨਾ ਤਿੰਨਾਂ ਵਿੱਚ ਨਾ 13 ਵਿੱਚ, ਤਿੰਨਾਂ ਵਰਗਾ ਵੀ ਕੋਈ ਨਹੀਂ ਹੈ। ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ। ਕਿੰਨੀ ਪ੍ਰੀਤ ਹੋਵੇਗੀ। ਆਪਣੇ ਆਪ ਨੂੰ ਸ਼ਹੀਦ ਕਰਾਉਣਾ ਕਬੂਲ ਕਰ ਲਿਆ ਗੁਰੂ ਤੇਗ ਬਹਾਦਰ ਸਾਹਿਬ ਨਾਲ ਪ੍ਰੀਤ। ਬਚਨ ਪੜ੍ਹਦੇ ਸੀ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ, ਮਹਾਰਾਜ ਕਹਿੰਦੇ ਸੀ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਉਹ ਜਿਹੜਾ ਬਚਨ ਸੀ ਨਾ, ਕਹੋ ਨਾਨਕ ਹਰ ਭਜ ਮਨਾ ਜੈ ਬਿਦ ਜਲ ਕੋ ਮੀਨ। ਕਹਿੰਦੇ ਜੇ ਪਿਆਰ ਕਰਨਾ ਨਾ ਉਦਾਂ ਕਰੋ ਜਿੱਦਾਂ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ, ਉਹ ਪਾਣੀ ਤੋਂ ਬਗੈਰ ਨਹੀਂ ਰਹਿ ਸਕਦੀ। ਤੇ ਗੁਰੂ ਦਾ ਜਿਹੜਾ ਪਿਆਰ ਹੈ ਨਾ ਉਹ ਸਰਬੰਗੀ ਹੈ। ਆ ਜਿਹੜਾ ਦੁਨੀਆ ਦਾ ਪਿਆਰ ਹੈ ਇੱਕ ਤਰਫਾ ਹੁੰਦਾ। ਆ ਜਿੰਨੇ ਜੀਵ ਜੰਤੂਆਂ ਦੀ ਬਾਣੀ ਵਿੱਚ ਮਛਲੀ ਹੋਵੇ, ਚਾਤਰਕ ਹੋਵੇ, ਚਾਹੇ ਭਵਰਾ ਹੈ, ਚਾਹੇ ਹਿਰਨ ਦੀ ਗੱਲ ਕੀਤੀ ਹੈ, ਇਹ ਇੱਕ ਤਰਫਾ ਸੀ। ਪਰ ਗੁਰੂ ਦੀ ਪ੍ਰੀਤ ਜਿਹੜੀ ਹੈ ਉਹ ਸਰਬੰਗੀ ਹੈ। ਜੇ ਤੁਸੀਂ ਪਿਆਰ ਕਰੋਗੇ, ਥੋੜ੍ਹਾ ਜਿਹਾ ਕਰੋਗੇ ਤਾਂ ਗੁਰੂ ਇੰਨਾ ਪਿਆਰ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਪ੍ਰੀਤ ਦੀ ਗੱਲ ਸੀ ਨਾ। ਤੇ ਹੁਣ ਸਵਾਲ ਤਾਂ ਇਹ ਹੁੰਦਾ ਨਾ ਵੀ ਅਸੀਂ ਤਾਂ ਇੰਨੇ ਸਾਲਾਂ ਤੋਂ ਗੁਰਦੁਆਰੇ ਨੇ, ਸਾਨੂੰ ਤਾਂ ਮਿਲਿਆ ਨਹੀਂ ਰਸਤੇ ਵਿੱਚ। ਇਹਦਾ ਦੂਸਰਾ ਭਾਵ ਹੈ ਕਿ ਜਦੋਂ ਅਸੀਂ ਅੰਦਰੋਂ ਚੱਲਦੇ ਹਾਂ, ਅੰਦਰੋਂ ਚੱਲੇ ਨਾ, ਮੈਂ ਸੋਚਿਆ ਮੈਂ ਗੁਰਦੁਆਰਾ ਸਾਹਿਬ ਜਾਣਾ ਤੇ ਬਾਕੀ ਦਾ ਕੰਮ ਉਹਨੇ ਕਰਨਾ, ਆਪਣੇ ਆਪ ਰਸਤਾ ਆ ਜਾਂਦਾ ਨਾ, ਆਪਣੇ ਆਪ ਅਸੀਂ ਪਹੁੰਚ ਜਾਂਦੇ ਨਾ। ਇਹ ਪ੍ਰੀਤ ਹੈ, ਉਹ ਆਪ ਬਖਸ਼ਿਸ਼ ਕਰਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੈ। ਇੱਕ ਪ੍ਰੀਤ ਹੈ। ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਬਾਰ ਗੁਰ ਹੇਤ। ਇੱਕ ਵਾਰੀ ਵਾਹਿਗੁਰੂ ਬੋਲੇ ਹਨਾ, ਜੇ ਦੂਸਰੀ ਵਾਰੀ ਮਨ ਕਰੇ ਤੇ ਸਮਝ ਲਓ ਕਿ ਸਤਿਗੁਰੂ ਦੀ ਕਿਰਪਾ ਹੈ, ਉਹਨੇ ਤਰਸ ਕਰ ਲਿਆ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਬਹੁਤ ਪਿਆਰ ਕਰਦਾ, ਕਿੰਨੀ ਪ੍ਰੀਤ ਹੈ। ਤੇ ਜਿਨ੍ਹਾਂ ਨੇ ਪ੍ਰੀਤ ਕੀਤੀ ਹੈ, ਸਭ ਤੋਂ ਵੱਡੀ ਪ੍ਰੀਤ ਹੈ। ਕਹਿੰਦੇ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਣਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੇ ਛਾੜ ਦੁਬਦਾ ਕੀ ਕੂਰੀਆ। ਤੇ ਜਿਨ੍ਹਾਂ ਨੂੰ ਪ੍ਰੀਤ ਪੈਦਾ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਕਾਹਦੀ ਪ੍ਰੀਤ ਪੈਦਾ ਹੋਈ? ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ, ਮਨ ਵਿੱਚ ਲੱਗੀ। ਸਾਡੀ ਤਾਂ ਜ਼ਬਾਨ ਤੱਕ ਪ੍ਰੀਤ ਹੈ ਨਾ, ਮੈਂ ਗੱਲਾਂ ਦੇ ਨਾਲ ਪ੍ਰੀਤ ਪਾ ਲਈ। ਮਹਾਰਾਜ ਨੇ ਕਿਹਾ ਬਾਣੀ ਵਿੱਚ, ਕਹਿੰਦੇ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਗੱਲਾਂ ਦੇ ਨਾਲ ਪਿਆਰ ਜਿਹੜਾ ਹੁੰਦਾ, ਆਪਾਂ ਕਹਿ ਦਿੰਦੇ ਨਾ ਵੀ ਬੰਦੇ ਨੂੰ ਪਤਾ ਲੱਗ ਜਾਂਦਾ ਗੱਲਾਂ ਕਰਨ ਵਾਲਿਆਂ ਦਾ ਵੀ ਤੂੰ ਤਾਂ ਉੱਪਰੋਂ ਉੱਪਰੋਂ ਕਰਦਾ, ਤੂੰ ਪਿਆਰ ਨਹੀਂ ਕਰਦਾ, ਤੂੰ ਪ੍ਰੀਤ ਨਹੀਂ ਕਰਦਾ, ਤੂੰ ਤਾਂ ਉੱਪਰੋਂ ਉੱਪਰੋਂ ਗੱਲਾਂ ਕਰ ਰਿਹਾ। ਮਹਾਰਾਜ ਵੀ ਕਹਿ ਰਹੇ, ਕਹਿੰਦੇ ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ। ਕਹਿੰਦੇ ਮਨ ਨਹੀਂ ਪ੍ਰੀਤ, ਮੁਖੋਂ ਗੰਢ ਲਾਵਤ, ਕਿਉਂਕਿ ਜਿਹਨੂੰ ਤੂੰ ਸਮਝਦਾ ਨਾ ਉਹ ਕੋਈ ਬੱਚਾ ਨਹੀਂ ਹੈ। ਕਹਿੰਦੇ ਜਾਣਨ ਹਾਰ ਪ੍ਰਭੂ ਪ੍ਰਵੀਨ, ਪ੍ਰਵੀਨ ਕਹਿੰਦੇ ਸਿਆਣਾ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨਾ ਕਾਹੂ ਭੀਨ। ਬਾਹਰਲੇ ਭੇਖ ਤੇ ਖੁਸ਼ ਨਹੀਂ। ਪ੍ਰੀਤ ਜਿਹੜੀ ਹੈ ਨਾ, ਜੇ ਤੂੰ ਕਰੇਗਾ ਤੇ ਗੁਰੂ ਵੀ ਕਰੇਗਾ, ਗੁਰੂ ਵੀ ਰਹਿਮਤ ਕਰੇਗਾ, ਗੁਰੂ ਵੀ ਬਖਸ਼ਿਸ਼ ਕਰੇਗਾ। ਤੇ ਮਹਾਰਾਜ ਕਹਿੰਦੇ ਕਿਹੜੀ ਪ੍ਰੀਤ ਪੈਦਾ ਹੋਈ? ਪ੍ਰਭ ਮਿਲਵੇ ਕੋ ਪ੍ਰੀਤ ਮਨ ਲਾਗੀ, ਪਾਏ ਲਗੋ ਮੋਹਿ ਕਰੋ ਬੇਨਤੀ, ਕੋ ਸੰਤ ਮਿਲੇ ਵਡ ਭਾਗੀ। ਰਹਾਉ। ਹੁਣ ਕਿੱਦਾਂ ਮਿਲੇਗਾ? ਪ੍ਰੀਤ ਤਾਂ ਪੈਦਾ ਹੋ ਗਈ। ਮਨ ਅਰਪੋਂ ਧਨ ਰਾਖੋ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਗੱਲ ਤਾਂ ਮਨ ਦੀ ਹੈ। ਮਨ ਵਿੱਚੇ ਸਤਿਗੁਰ ਕੇ ਪਾ ਤੇ ਸੇਵਕ ਕੇ ਕਾਰਜ ਰਾਸ। ਜਦੋਂ ਮਨ ਅਰਪਣ ਕਰ ਦਿੱਤਾ, ਪਰ ਮਨ ਜਿਹੜਾ ਹੈ ਉਹ ਆਪਣੀ ਮਤ ਨਹੀਂ ਤਿਆਗਦਾ। ਮਹਾਰਾਜ ਕਹਿੰਦੇ ਮਨ ਜਿਹੜਾ ਨਾ, ਜਦੋਂ ਅਸੀਂ ਇਹਦੀ ਸਿਆਣਪ ਛੱਡ ਦਿਆਂਗੇ, ਆ ਮਨ ਦੀ ਗੱਲ ਕੀਤੀ ਨਾ, ਚਾਹੇ ਇਸ਼ਨਾਨ ਦੀ ਗੱਲ ਸੀ, ਲੋਕੀ ਤੀਰਥਾਂ ਤੇ ਇਸ਼ਨਾਨ ਕਰਦੇ ਸੀ, ਉੱਥੇ ਵੀ ਮਨ ਹੈ। ਜੇ ਚੁੱਪ ਰਹਿਣ ਦੀ ਗੱਲ ਕੀਤੀ ਹੈ, ਭੁੱਖ ਦੀ ਗੱਲ ਕੀਤੀ ਹੈ, ਸਿਆਣਪ ਦੀ ਗੱਲ ਕੀਤੀ, ਮਨ ਦੀ ਗੱਲ ਹੈ ਨਾ। ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ, ਸਹਿ ਸਿਆਣਪਾ ਲੱਖ ਹੋਹੈ ਤਾਂ ਇੱਕ ਨਾ ਚੱਲੇ ਨਾਲ। ਮਨ ਦੀ ਗੱਲ ਹੀ ਹੈ। ਜਦੋਂ ਮਨ ਜਿਹੜਾ ਅਰਪਣ ਕਰ ਦਿੱਤਾ, ਮਨ ਵੇਚੈ ਸਤਿਗੁਰ ਕੇ ਪਾ ਤੇ ਸੇਵਕ ਕੇ ਕਾਰਜ ਰਾਸ। ਮਨ ਅਰਪੋਂ ਕਿ ਇਹ ਸਤਿਗੁਰੂ ਮਨ ਤੇਰਾ। ਇੱਕ ਨਾ ਬਜ਼ੁਰਗ ਸਨ, ਗੁਰਸਿੱਖ ਸਨ, ਤੇ ਉਹ ਹਮੇਸ਼ਾ ਅਰਦਾਸ ਕਰਦੇ ਸੀ। ਕਹਿੰਦੇ ਲੋਕੀ ਨਾ ਗੁਰਦੁਆਰੇ ਆਉਂਦੇ ਆ, ਜਦੋਂ ਭਾਵਨਾ ਪੈਦਾ ਹੋ ਜਾਂਦੀ ਹੈ, ਕਹਿੰਦੇ ਸਤਿਗੁਰੂ ਜੀ ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਪਰ ਹੌਲੀ ਦਿਨ ਕਹਿੰਦੇ ਕਬਜ਼ਾ ਮੇਰਾ, ਕਬਜ਼ਾ ਨਹੀਂ ਛੱਡਦੇ। ਮਨ ਜਿਹੜਾ, ਮਨ ਵੇਚੇ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਸ। ਜਦੋਂ ਮਨ ਵੇਚ ਦਿੱਤਾ, ਮਨ ਅਰਪੋਂ ਧਨ ਰਾਖੋਂ ਆਗੇ। ਧਨ ਫਿਰ ਮਤਲਬ ਜਿਹੜਾ ਪੈਸੇ ਵਾਲਾ ਬੰਦਾ ਉਹ ਪੈਸੇ ਰੱਖ ਕੇ ਰੱਬ ਨੂੰ ਪਾਲੇਗਾ। ਕਿਹੜੇ ਧਨ ਦੀ ਗੱਲ ਕੀਤੀ? ਜਿਹੜਾ ਧਨ ਦਾ ਹੰਕਾਰ ਹੈ ਉਹ ਮੈਂ ਛੱਡ ਦਿੱਤਾ। ਮਨ ਅਰਪੋਂ ਧਨ ਰਾਖੋਂ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਮਨ ਦੀ ਮੱਤ ਜਿਹੜੀ ਹੈ ਉਹ ਛੱਡ ਦਿੱਤੀ। ਗੁਰੂ ਮਹਾਰਾਜ ਕਹਿੰਦੇ ਨਾ, ਰੋਜ਼ ਪੜ੍ਹਦੇ ਆ ਨਿਤਨੇਮ ਵਿੱਚ, ਇਹ ਮਨ ਚੰਚਲਾ ਚਤਰਾਈ ਕਿਨੇ ਨਾ ਪਾਇਆ, ਚਤਰਾਈ ਨਾ ਪਾਇਆ ਕਿਨੇ, ਤੂੰ ਸੁਣ ਮਨ ਮੇਰਿਆ।
ਮਨ ਨੂੰ ਸਮਝਾਇਆ, ਮਨ ਅਰਪੋ ਧਨ ਰਾਖੋ ਆਗੇ, ਮਨ ਕੀ ਮਤ ਮੋਹਿ ਸਗਲ ਤਿਆਗੀ। ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅਨ ਦਿਨ ਫਿਰੋਂ ਤਿਸ ਪਿਛੈ ਬੈਰਾਗੀ। ਕਹਿੰਦੇ ਜੋ ਮੈਨੂੰ ਹਰੀ ਦੀ ਗੱਲ ਸੁਣਾਉਂਦਾ ਨਾ, ਤੇ ਮੈਂ ਹਰ ਵੇਲੇ ਉਹਦੇ ਪਿੱਛੇ ਕਿਉਂ ਪਿੱਛੇ ਦੇ ਪਿੱਛੇ ਘੁੰਮਣਾ? ਕਿਉਂਕਿ ਮੈਂ ਇਸ ਕਰਕੇ ਉਹਦੇ ਪਿੱਛੇ ਘੁੰਮਣਾ ਕਿਉਂਕਿ ਉਹ ਮੈਨੂੰ ਗੁਰੂ ਦੀ ਗੱਲ ਦੱਸਦਾ। ਜੋ ਪ੍ਰਭ ਕੀ ਹਰ ਕਥਾ ਸੁਣਾਵੇ, ਅਣ ਦਿਨ ਫਿਰੋਂ ਤਿਸ ਪਿੱਛੇ ਬੈਰਾਗੀ। ਪਰ ਜੁੜਨਾ ਕਿਹਦੇ ਨਾਲ ਹੈ? ਉਹ ਪਰਮੇਸ਼ਰ ਨਾਲ ਜੁੜ। ਅਸੀਂ ਉਹਦੇ ਨਾਲ ਫਿਰ ਜੁੜਨ ਲੱਗ ਜਾਂਦੇ ਹਾਂ ਤੇ ਉਹਨੂੰ ਅਸੀਂ ਗੁਰੂ ਮੰਨਣ ਲੱਗ ਜਾਂਦੇ ਜਿਹੜਾ ਸਾਨੂੰ ਰੱਬ ਦੀ ਗੱਲ ਦੱਸਦਾ। ਉਹ ਰੱਬ ਨਹੀਂ ਹੈ, ਰੱਬ ਉਹੀ ਹੈ। ਤੇ ਅਸੀਂ ਤਾਂ ਗੱਲ ਸੁਣਾਉਣ ਵਾਲੇ ਹਾਂ ਤੇ ਗੱਲ ਤਾਂ ਉਹਦੀ ਹੈ ਤੇ ਉਹਦੇ ਨਾਲ ਜੁੜਨਾ। ਮੈਂ ਛੋਟੀ ਜਿਹੀ ਉਦਾਹਰਨ ਦੇ ਦਿੰਦਾ, ਜਿਹੜੇ ਅੱਜ ਲੋਕ ਗੁਰੂ ਬਣ ਕੇ ਬੈਠੇ, ਉਹਨਾਂ ਬੜੀ ਸੋਹਣੀ ਉਦਾਹਰਨ ਦਿੱਤੀ। ਕਹਿੰਦੇ ਨਾ ਇੱਕ ਪੁਰਾਣੇ ਸਮੇਂ ਦੀ ਗੱਲ ਹੈ ਤੇ ਬੀਬੀ ਅਨਪੜ੍ਹ ਸੀ ਤੇ ਉਹਦਾ ਪਤੀ ਪਰਦੇਸ ਗਿਆ ਸੀ, ਉਹਨੇ ਚਿੱਠੀ ਲਿਖੀ। ਹੁਣ ਉਹਨੂੰ ਚਿੱਠੀ ਨਹੀਂ ਪੜ੍ਹਨੀ ਆਉਂਦੀ ਸੀ। ਉਹ ਗੁਆਂਢੀਆਂ ਦੇ ਘਰ ਗਈ, ਕਹਿੰਦੇ ਵੀਰ ਜੀ ਆ ਮੈਨੂੰ ਚਿੱਠੀ ਪੜ੍ਹ ਕੇ ਸੁਣਾਓ। ਹੁਣ ਉਹ ਪਤੀ ਨੇ ਚਿੱਠੀ ਲਿਖੀ ਪਤਨੀ ਨੂੰ, ਉਹਨੇ ਉੱਪਰ ਲਿਖਿਆ ਸੀ ਮੇਰੀ ਪਿਆਰੀ ਪਤਨੀ। ਹੁਣ ਉਹ ਵੀਰ ਜੀ ਪੜ੍ਹ ਰਹੇ ਆ ਮੇਰੀ ਪਿਆਰੀ ਪਤਨੀ। ਪਤਨੀ ਕਿਹਦੀ ਹੈ? ਜਿਹਨੇ ਚਿੱਠੀ ਲਿਖੀ। ਉਹਦੀ ਪਤਨੀ ਥੋੜ੍ਹੇ ਬਣ ਜਾਣੀ ਜਿਹੜਾ ਚਿੱਠੀ ਪੜ੍ਹ ਕੇ ਸੁਣਾ ਰਿਹਾ। ਅੱਜ ਹੋ ਕੀ ਰਿਹਾ ਵੀ ਜਿਹੜਾ ਚਿੱਠੀਆਂ ਪੜ੍ਹ ਰਹੇ ਆ ਨਾ, ਜਿਹੜੇ ਉਪਦੇਸ਼ ਕਰਦੇ ਆ, ਅਸੀਂ ਉਹੀ ਉਹਨੂੰ ਗੁਰੂ ਬਣਾ ਲਿਆ। ਇਹਨੂੰ ਸਤਿਗੁਰ ਨੇ ਸਾਨੂੰ ਸਮਝਾਇਆ, ਕਹਿੰਦੇ ਉਹ ਸਿਰਫ ਸੁਨੇਹਾ ਦੇਣ ਵਾਲੇ ਆ, ਰੱਬ ਉਹੀ ਆ, ਪਰਮਾਤਮਾ ਉਹ ਅਕਾਲ ਪੁਰਖ, ਉਹ ਰੱਬ ਬਣ ਗਏ। ਕੋਈ ਪਿਤਾ ਜੀ ਬਣ ਗਿਆ, ਕੋਈ ਬਾਪੂ ਜੀ ਬਣ ਗਏ, ਦੋਨੇ ਜੇਲ੍ਹ 'ਚ ਬੈਠੇ ਆ। ਤੇ ਇਹ ਤਾਂ ਸੰਸਾਰ ਦੀ ਹਾਲਤ ਹੈ। ਮਹਾਰਾਜ ਕਹਿੰਦੇ ਉਹ ਜਿਹੜਾ ਮੈਨੂੰ ਰੱਬ ਦੀ ਗੱਲ ਸੁਣਾ ਰਿਹਾ ਨਾ, ਮੈਨੂੰ ਰੱਬ ਨਾਲ ਜੋੜ ਰਿਹਾ। ਜੋ ਪ੍ਰਭ ਕੀ ਹਰ ਕਥਾ ਸੁਣਾਵੈ, ਅਣ ਦਿਨ ਫਿਰੋਂ ਤਿਸ ਪਿਛੈ ਬੈਰਾਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸ ਬੈਰਾਗੀ। ਕਹਿੰਦੇ ਜਿਹੜਾ ਪਰਮਾਤਮਾ ਅਕਾਲ ਪੁਰਖ ਹੈ ਨਾ, ਜਿਹੜਾ ਸਾਰੇ ਰਸ ਭੋਗ ਸਾਡੇ ਵਿੱਚ ਬੈਠਾ ਹੈ ਨਾ, ਉਹ ਪਰਮਾਤਮਾ ਅਕਾਲ ਪੁਰਖ ਜਿਹੜਾ, ਉਹ ਕਿੱਦਾਂ ਮਿਲਦਾ? ਇਹਦੇ ਦੋ ਅਰਥ ਕੀਤੇ ਵਿਦਵਾਨਾਂ ਨੇ। ਇੱਕ ਤਾਂ ਪਿਛਲੇ ਕੀਤੇ ਹੋਏ ਕਰਮਾਂ ਕਰਕੇ, ਪਿਛਲੇ ਕੀਤੇ ਹੋਏ ਜਨਮਾਂ ਦੇ। ਪਰ ਜਿੱਦਣ ਅਸੀਂ ਸਤਿਗੁਰੂ ਦੇ ਸ਼ਰਨ ਵਿੱਚ ਆਉਣ ਤੋਂ ਪਹਿਲਾਂ ਇਹਦੇ ਅਰਥ ਦੂਸਰੇ ਕੀਤੇ ਵੀ ਜਿਹੜੇ ਅਸੀਂ ਹੁਣ ਅੱਛੇ ਕਰਮ ਕਰਾਂਗੇ ਫਿਰ ਸਾਨੂੰ ਅੱਗੇ ਜਾ ਕੇ ਗੁਰੂ ਦੀ ਪ੍ਰਾਪਤੀ ਹੋਏਗੀ, ਪਰਮਾਤਮਾ ਦੀ ਬਖਸ਼ਿਸ਼ ਹੋਏਗੀ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਅੰਦਰੋਂ ਹਨੇਰਾ ਖਤਮ ਹੋ ਗਿਆ, ਪ੍ਰਕਾਸ਼ ਹੋ ਗਿਆ। ਆਪਾਂ ਕਹਿੰਦੇ ਮੇਰੀ ਅੱਖਾਂ ਖੁੱਲ੍ਹ ਗਈਆਂ, ਮੈਨੂੰ ਗਿਆਨ ਹੋ ਗਿਆ। ਕਿਉਂ? ਅੱਖਾਂ ਤਾਂ ਪਹਿਲਾਂ ਵੀ ਖੁੱਲ੍ਹੀਆਂ ਸੀ, ਪ੍ਰਕਾਸ਼ ਹੋ ਗਿਆ, ਸਮਝ ਆ ਗਈ ਕਿ ਮੈਂ ਕਿੱਥੇ ਆ ਤੇ ਗੁਰੂ ਕੀ ਸਮਝਾ ਰਿਹਾ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਿਹੜੀ ਮੇਰੀ ਆਤਮਾ ਸੀ ਨਾ, ਸੁੱਤੀ ਪਈ ਸੀ, ਉਹ ਜਨਮਾਂ ਜਨਮਾਂ ਦੀ, ਤੇ ਉਹ ਜਾਗ ਗਈ ਹੈ ਤੇ ਮੈਨੂੰ ਅੰਦਰ ਪਿਆਰ ਪੈਦਾ ਹੋ ਗਿਆ, ਪ੍ਰੀਤ ਪੈਦਾ ਹੋ ਗਈ। ਪ੍ਰਭ ਮਿਲਬੇ ਕਉ ਪ੍ਰੀਤਿ ਮਨਿ ਲਾਗੀ, ਪਾਏ ਲਗਉ ਮੋਹਿ ਕਰੋ ਬੇਨਤੀ ਕੋ ਸੰਤ ਮਿਲੇ ਵੱਡ ਭਾਗੀ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।